ਸਾਰੇ ਬਾਈਆਂ ਨੂੰ। ਅੱਜ ਪਹੁੰਚੇ ਹੋਏ ਆ Mela Indergarh ਝਿੜੀ ਦਾ, ਤੇ ਬਹੁਤ ਪੁਰਾਣਾ ਮੇਲਾ ਹੈ ਤੇ ਇੱਥੇ ਬਹੁਤ ਪੁਰਾਣੇ ਆਜੜੀ ਪਹੁੰਚੇ ਹੋਏ ਨੇ ਤੇ ਉਹਨਾਂ ਨਾਲ ਗੱਲਾਂ ਬਾਤਾਂ ਕਰਾਵਾਂਗੇ ਤੁਹਾਡੀਆਂ ਤੇ ਬੱਕਰੀਆਂ ਵੀ ਦਿਖਾਵਾਂਗੇ, ਟੌਪ ਕੁਆਲਿਟੀ ਦੀਆਂ ਬੱਕਰੀਆਂ ਜਿਹੜੀਆਂ ਪੁਰਾਣੇ ਸਮਿਆਂ ਦੇ ਵਿੱਚੋਂ ਬੰਦੇ ਮਸ਼ਹੂਰ ਰਹੇ ਨੇ ਬਖਤਗੜ੍ਹ ਵਾਲੇ, ਉਹਨਾਂ ਦੀਆਂ ਬੱਕਰੀਆਂ ਤੁਹਾਨੂੰ ਅੱਜ ਪਹਿਲੀ ਵਾਰ ਆਪਣੇ ਕੈਮਰੇ ਦੇ ਉੱਪਰ ਦਿਖਾਵਾਂਗੇ। ਤੇ ਬਹੁਤ ਚੰਗੀਆਂ ਬੱਕਰੀਆਂ, ਕੁਆਲਿਟੀ ਦੀ ਕਹਿ ਦਈਏ, ਕੱਦ ਕਾਠ ਪੱਖੋਂ ਕਹਿ ਦਈਏ ਤੇ ਦੁੱਧ ਪੱਖੋਂ ਕਹਿ ਦਈਏ, ਇਹ ਘਰ ਦੀਆਂ ਬੱਕਰੀਆਂ ਹਮੇਸ਼ਾ ਮਸ਼ਹੂਰ ਰਹੀਆਂ ਨੇ। ਤੇ ਬਾਕੀ ਗੱਲਾਂ ਬਾਤਾਂ ਤੁਹਾਨੂੰ ਆਪਾਂ ਕਰਾਵਾਂਗੇ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਕੀ ਹਾਲ ਚਾਲ ਹੈ?
ਵਧੀਆ ਜੀ, ਵਧੀਆ, ਠੀਕ ਠਾਕ।
ਪਹੁੰਚ ਗਏ ਮੇਲੇ ਤੇ?
ਹਾਂਜੀ, ਹਾਂਜੀ, ਪਹੁੰਚ ਗਏ।
ਤੇ ਕਿੰਨਾ ਕੁ ਚਾਅ ਹੁੰਦਾ ਵੀ ਇੰਦਗੜ੍ਹ ਦਾ ਮੇਲਾ ਆ ਗਿਆ?
ਮੇਲੇ ਦਾ ਬਹੁਤ ਚਾਅ ਹੁੰਦਾ ਜੀ।
ਅੱਛਾ, ਵੀ ਪਹਿਲਾਂ ਤੋਂ ਹੀ ਤਿਆਰੀਆਂ ਕਰ ਦਿੰਦੇ ਹੋ?
ਪਹਿਲਾਂ ਤੋਂ ਹੀ, ਪਹਿਲਾਂ ਤੋਂ ਹੀ।
ਠੀਕ ਹੈ, ਤੇ ਪਹਿਲਾਂ ਤੋਂ ਹੀ ਅੱਜ ਕਿੰਨੀਆਂ ਬੱਕਰੀਆਂ ਲੈ ਕੇ ਆਏ ਹੋ ਫਿਰ ਮੇਲੇ ਦੇ ਵਿੱਚ?
45 ਬੱਕਰੀਆਂ ਲੈ ਕੇ ਆਏ ਜੀ।
45?
ਹਾਂਜੀ।
ਜਾਣੀ ਹੋਰ ਘਰੇ ਵੀ ਹੋਣੀਆਂ?
ਹਾਂ, ਘਰੇ ਹੈਗੀਆਂ ਬੱਕਰੀਆਂ ਬਾਕੀ।
ਠੀਕ ਹੈ, ਤੇ ਪੁਰਾਣੇ ਟਾਈਮ ਤੋਂ ਹੀ ਬੱਕਰੀਆਂ ਦੀ ਕੰਮ ਕਰਦੇ ਆ ਰਹੇ ਹੋ?
ਹਾਂ, ਪਹਿਲਾਂ ਤੋਂ ਹੀ ਕਰਦੇ ਆਏ ਜੀ, ਹੁਣ ਚੌਥੀ ਪੀੜ੍ਹੀ ਚੱਲ ਪਈ ਸਾਡੀ।
ਅੱਛਾ, ਵੀ ਆਪਣੇ ਦਾਦੇ ਪੜਦਾਦੇ ਵੀ ਇਹਨਾਂ ਬੱਕਰੀਆਂ ਦੇ ਵਿੱਚ ਹੀ?
ਹਾਂ, ਹਾਂ, ਇਹਨਾਂ ਦੇ ਵਿੱਚ ਹੀ ਕਰਦੇ ਰਹੇ ਆ।
ਠੀਕ ਹੈ, ਵੀ ਜ਼ਿਆਦਾਤਰ ਮੁੱਲ ਲੈਂਦੇ ਹੋ ਬੱਕਰੀ ਜਾਂ ਘਰ ਦੀਆਂ ਪੱਠਾਂ ਤਿਆਰ
ਨਹੀਂ, ਘਰ ਦੀਆਂ ਹੀ ਪਾਲਦੇ ਆ, ਮੁੱਲ ਨਹੀਂ ਜ਼ਿਆਦਾ ਲੈਂਦੇ।
ਅੱਛਾ, ਠੀਕ ਹੈ, ਤੇ ਇਹ ਬੱਕਰੀਆਂ ਅੱਜ ਆਪਾਂ 45, 46 ਉਰੇ ਲੈ ਕੇ ਆਏ ਆ।
ਹਾਂ, 45 ਬੱਕਰੀਆਂ ਉਰੇ ਲੈ ਆਏ।
ਤੇ ਕਿੰਨੇ ਕੁ ਸਾਲ ਹੋ ਗਏ ਬਾਈ ਆਪਾਂ ਨੂੰ ਇੰਦਗੜ੍ਹ ਦੇ ਮੇਲੇ ਤੇ ਆਉਂਦਿਆਂ ਨੂੰ?
ਮੁੱਢ ਤੋਂ ਹੀ ਆਉਣੇ ਆ ਜੀ।
ਅੱਛਾ, ਵੀ ਪੁਰਾਣੇ ਟਾਈਮਾਂ ਤੋਂ ਹੀ?
ਹਾਂ, ਹਾਂ, ਪੁਰਾਣੇ।
ਤੇ ਮੇਲਾ ਇਹ ਪੁਰਾਣਾ ਹੀ ਆ ਬਹੁਤ ਚਿਰ ਦਾ?
ਪੁਰਾਣਾ ਹੀ ਆ, ਬਹੁਤ ਟਾਈਮ ਪਹਿਲਾਂ।
ਠੀਕ ਹੈ, ਪੁਰਾਣਾ ਹੀ ਮੇਲਾ ਬਾਈਆਂ ਦਾ। ਤੇ ਇਹ ਪੱਠਾਂ ਹੁਣ ਕਾਲੀਆਂ ਤਿਆਰ ਕਰਤੀਆਂ ਐਤਕੀਂ?
ਹਾਂ, ਹਾਂ, ਇਹ ਐਤਕੀਂ ਤਿਆਰ ਕਰਤੀਆਂ।
ਮੈਨੂੰ ਲੱਗਦਾ ਫੈੜਾ ਹੀ ਨੇ ਹਲੇ ਤਾਂ।
ਇਹ ਹੁਣ ਗੱਭਣਾਂ ਕਰਾਤੀਆਂ ਚਾਰ।
ਅੱਛਾ, ਠੀਕ ਹੈ, ਤੇ ਦੇਖ ਸਕਦੇ ਹੋ ਬਾਈ ਕਿੱਡੇ ਕਿੱਡੇ ਕਾਠ ਨੇ ਹਨਾ ਪੱਠਾਂ ਦੇ।
ਹਾਂ।
ਮੈਨੂੰ ਲੱਗਦਾ 40-40 ਇੰਚ ਤੋਂ ਬਾਹਰ ਹੋਣੀਆਂ ਹਨਾ।
ਬਾਹਰ ਹੋਣਗੀਆਂ।
ਠੀਕ ਹੈ, ਤੇ ਕਿੰਨੇ ਦੰਦ ਹੋ ਗਈਆਂ ਬਾਈ ਇਹ?
ਚਾਰ ਚਾਰ ਦੰਦ ਹੋ ਗਈਆਂ।
ਅੱਛਾ, ਠੀਕ ਹੈ, ਇਹ ਪੱਕੀ ਗੱਲ ਹੈ ਬਾਈ, ਚਾਰ ਚਾਰ ਦੰਦ ਦੀ ਪੱਠਾਂ ਨੇ। ਦੇਖ ਸਕਦੇ ਹੋ ਬਹੁਤ ਕਾਲੀਆਂ, ਜਿਨ੍ਹਾਂ ਨੂੰ ਪਿਓਰ ਅਸਲੀ, ਦੇਖ ਸਕਦੇ ਹੋ ਚਮਕ ਚਮਕ ਬਹੁਤ ਹੈ ਪੱਠਾਂ ਦੇ ਉੱਪਰ, ਤੇ ਸਿੰਗੀ ਨੱਕ ਮੂੰਹ ਦੀਆਂ ਜੇਕਰ ਕਹਿ ਦਈਏ ਸ਼ੌਕੀਨ ਪੱਠਾਂ ਨੇ ਹਨਾ, ਦੇਖ ਸਕਦੇ ਹੋ। ਤੇ ਬਾਈਆਂ ਨੇ ਘਰ ਦੀਆਂ ਤਿਆਰ ਕਰੀਆਂ ਨੇ, ਤੇ ਘਰ ਦਾ ਹੀ ਬੱਕਰਾ ਸੀ ਬਾਈ ਜਿਹਦੀਆਂ ਪੱਠਾਂ ਨੇ ਇਹ?
ਘਰ ਦਾ ਹੀ ਬੱਕਰਾ।
ਠੀਕ ਹੈ, ਤੇ ਬਾਈ ਕੰਨਾਂ ਕੁੰਨਾਂ ਦੀਆਂ ਲੰਬੀਆਂ ਲੁੰਜੀਆਂ ਜੋੜੀ ਪੱਠਾਂ ਦੀ, ਭੈਣਾਂ ਹੀ ਨੇ ਇਹ ਬਾਈ? ਅੱਡੋ ਅੱਡ ਨੇ। ਦੇਖ ਲਓ ਵੀਰੇ, ਕਾਲੀਆਂ ਪੱਠਾਂ ਬਾਈਆਂ ਨੇ ਐਤਕੀਂ ਤਿਆਰ ਕਰੀਆਂ ਨੇ ਇਹ। ਤੇ ਗੱਭਣਾਂ ਮਲਾ 3-3 ਕੁ ਮਹੀਨਿਆਂ ਦੀਆਂ ਹੋ ਗਈਆਂ?
ਹੋ ਗਈਆਂ, ਹੋ ਗਈਆਂ।
ਠੀਕ ਹੈ, ਜਾਣੀ ਅੱਸੂ ਚ ਸੂ ਪੈਣਗੀਆਂ, ਹਾਂ, ਭਾਦੋਂ ਜੀ ਚ। ਠੀਕ ਹੈ। ਹਾਂ, ਆਹ ਕੱਢ ਦੋ ਰਾਂ, ਆਹ ਬੱਕਰੀ ਦਿਖਾ ਦਈਏ। ਤੇ ਇਹ ਵੀ ਘਰ ਦੀ ਰੱਖੀ ਹੋ ਤੁਸੀਂ? ਤੇ ਇਹਦੇ ਕੰਨ ਬਹੁਤ ਨੇ ਹਨਾ? ਮੈਨੂੰ ਲੱਗਦਾ 21-22 ਇੰਚ ਦਾ ਕੰਨ ਹੋਊਗਾ ਨਾ। ਦੇਖ ਸਕਦੇ ਹੋ ਬਾਈ, ਇਹ ਪੁਰਾਣੇ ਬੰਦੇ ਬਖਤਗੜ੍ਹ ਵਾਲੇ ਸੀ ਜਿਹੜੇ, ਉਹਨਾਂ ਦੀ ਘਰ ਦੀਆਂ ਬੱਕਰੀਆਂ ਨੇ ਬਾਈ। ਤੇ ਦੇਖ ਸਕਦੇ ਹੋ ਕੰਨਾਂ ਦਾ ਬਹੁਤ ਵੱਡਾ, ਜਿਹੜੇ ਆਪਾਂ ਕਹਿ ਦਿੰਦੇ ਆ ਨਵੇਂ ਮੁੰਡੇ ਕੰਨਾਂ ਦੇ ਸ਼ੌਕੀਨ ਨੇ, ਉਹ ਚੀਜ਼ਾਂ ਦੇਖ ਸਕਦੇ ਹੋ ਬਾਈ, ਕਿੰਨਾ ਚੌੜਾ ਕੰਨ ਹੈ, ਦੇਖ ਲਓ ਵੀਰੇ। ਤੇ ਅੱਖ ਉੱਖ ਦਾ ਤਾਂ ਨਹੀਂ ਬਾਈ ਚੱਕਰ ਕਰਦੇ ਜ਼ਿਆਦਾ? ਤੇ ਦੇਖ ਸਕਦੇ ਹੋ ਬਾਈ।
ਚੱਟੀਆਂ ਨੇ ਯਾਰ।
ਅੱਛਾ ਜੀ, ਆ ਇਹਦੀ ਪੱਠ ਹੈ, ਹੈਂ?
ਹਾਂ।
ਇਹਦੀ ਪੱਠ ਹੈ ਬਾਈ। ਪਲੂਣੇ ਸੂਈ ਹੋਈ ਹੈ ਬੱਕਰੀ ਇਹ?
ਇਹ ਪਲੂਣ ਸੂਈ ਵੀ ਆ, ਹਾਂ।
ਠੀਕ ਹੈ, ਮਤਲਬ ਕੱਦ ਇਹਦਾ ਵੀ ਹੋਊ 40 41 ਇੰਚ ਹਨਾ?
ਹਾਂ ਹਾਂ, 40 ਤੋਂ ਬਾਹਰ।
ਤੇ ਸ਼ੁਰੂ ਤੋਂ ਹੀ ਬਾਈ ਘੋੜੀਆਂ ਵਰਗੀਆਂ ਬੱਕਰੀਆਂ ਰੱਖਣ ਦੀ ਸ਼ੌਕੀਨ ਹੋ ਹਨਾ?
ਹਾਂ, ਚੰਗੀ ਰੱਖ।
ਤੇ ਵੱਡੀਆਂ ਵੱਡੀਆਂ ਹਾਈਟ ਦੀਆਂ ਬੱਕਰੀਆਂ ਇਹ ਘਰ ਦੇ ਵਿੱਚ ਪੈਦਾ ਹੋਈਆਂ ਨੇ ਤੇ ਬਹੁਤ ਘਰਾਂ ਦੇ ਵਿੱਚ ਇਹ ਘਰ ਦੇ ਵਿੱਚੋਂ ਬੱਕਰੀਆਂ ਵੀ ਗਈਆਂ ਨੇ, ਦੇਖ ਸਕਦੇ ਹੋ। ਤੇ ਇਹ ਬੱਕਰੀ ਦੀ ਪੱਠ ਹੈ ਤੇ ਕਿੰਨੇ ਮਹੀਨਿਆਂ ਦੀ ਹੋ ਗਈ ਹੋਣੀ ਵੀਰੇ ਇਹ?
6 ਕੁ ਮਹੀਨੇ ਦੀ ਹੋ ਗਈ।
ਹਾਂ, 5-6 ਮਹੀਨਿਆਂ ਦੀ।
ਹਾਂ ਹਾਂ।
ਤੇ ਦੇਖ ਸਕਦੇ ਹੋ ਵੀਰੇ, ਲੰਬੀ ਲੁੰਜੀ ਬਹੁਤ ਹੈ ਤੇ ਪੂੰਛ ਪਾਂਛ ਬਹੁਤ ਹੈ ਤੇ ਇਹਦਾ ਵੀ ਕੰਨ ਮੈਨੂੰ ਲੱਗਦਾ ਇਹਦੇ ਵਾਂਗੂ ਹੀ ਬਣੂ ਹਨਾ?
ਹਾਂ ਹਾਂ, ਇਹਦੇ ਵਰਗੇ ਬਣੂਗਾ।
ਠੀਕ ਹੈ ਬਾਈ, ਤੇ ਦੇਖ ਸਕਦੇ ਹੋ ਚੰਗੀ ਕੁਆਲਿਟੀ ਬਾਈ ਮੇਲਿਆਂ ਦੇ ਉੱਪਰ ਇਹ ਦੇਖਣ ਨੂੰ ਮਿਲਦੀ ਹੈ। ਜ਼ਿਆਦਾਤਰ ਮੇਲਿਆਂ ਦੇ ਉੱਪਰ ਆ ਜਿਹੜੀ ਆਉਂਦੇ ਨੇ ਹਨਾ, ਜਿਹੜੀ ਚੰਗੀ ਕੁਆਲਿਟੀ ਹੁੰਦੀ ਹੈ। ਤੇ ਆ ਬੱਕਰਾ ਥੋੜਾ ਜਿਹਾ ਸਾਈਡ ਤੇ ਕਰ। ਤੇ ਦੇਖ ਸਕਦੇ ਇਹ ਵੀ ਪਲੂਣੀ ਹੈ। ਇਹ ਮੈਨੂੰ ਲੱਗਦਾ ਇੱਕੇ ਝੋਲੀ ਦੀਆਂ ਨੇ ਪੰਜ ਛੇ ਪੱਠਾਂ ਹਨਾ?
ਇਹ ਵੀ ਪਲੂਣੀ ਇੱਕੇ ਝੋਲੇ ਦੀਆਂ। ਹਾਂ ਹਾਂ, ਇਹ ਹੈਗੀਆਂ 10 12 ਬੱਕਰੀਆਂ ਹੈਗੀਆਂ।
ਠੀਕ ਹੈ, ਤੇ ਕੰਨਾਂ ਕੁੰਨਾਂ ਦੀ ਦੇਖ ਸਕਦੇ ਹੋ ਬਰੀਕ ਹੈ ਬੱਕਰੀ ਤੇ ਬਾਈ ਨੱਕ ਨੁੱਕ ਵੀ ਬਹੁਤ ਹੈ ਹਨਾ, ਲੈਂਥ ਵੀ ਬਹੁਤ ਹੈ।
ਹਾਂ।
ਤੇ ਇਹਨੇ ਬੱਚੇ ਕਿੰਨੇ ਦਿੱਤੇ ਸੀ ਬਾਈ?
ਬੱਚਿਆਂ ਨੇ ਇੱਕ ਹੀ ਦਿੱਤਾ ਸੀਗਾ।
ਅੱਛਾ, ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਹਾਂ। ਇਹਨੂੰ ਹੋ ਗਏ 3 ਕੁ ਮਹੀਨੇ ਹੋ ਗਏ ਸੂਈ ਨੂੰ, ਤੋਕੜ ਹੋਈ ਵੀ ਹੁਣ ਤਾਂ।
ਠੀਕ ਹੈ, 3 ਕੁ ਮਹੀਨੇ ਹੋ ਗਏ ਆ ਸੂਈ ਨੂੰ।
ਹਾਂ।
ਤੇ ਦੇਖ ਸਕਦੇ ਵੀ ਤੁਸੀਂ ਵੀ ਹੁਣ ਬਾਈ ਜੀ ਇਹੀ ਕੰਮ ਕਰਦੇ ਹੋ ਬੱਕਰੀਆਂ ਦਾ?
ਅਸੀਂ ਵੀ ਇਹੀ ਕੰਮ ਕਰਦੇ ਹਾਂ।
ਠੀਕ ਹੈ, ਤੇ ਆਪਣੇ ਠੀਕ ਹੈ,
ਮੈਂ ਪਹਿਲਾਂ ਡਾਕਟਰੀ ਦਾ ਕੰਮ ਕਰਦਾ ਸੀਗਾ, ਉਹ ਛੱਡ ਕੇ ਬਸ ਇੱਧਰ ਹੋ ਗਿਆ, ਇਸ ਲਾਈਨ 'ਚ ਹੀ ਵੜ ਗਿਆ ਬੱਕਰੀਆਂ ਦਾ।
ਬੱਕਰੀਆਂ ਦੇ ਕੰਮ 'ਚ। ਤੇ ਕੰਮ ਦੀ ਗੱਲ ਕਰੀਏ ਜੇਕਰ ਬਾਈ, ਕਿਵੇਂ ਆ ਇਹ ਅੱਜ ਦੇ ਟਾਈਮ ਦੇ ਵਿੱਚ?
ਬਹੁਤ ਵਧੀਆ ਕੰਮ ਹੈ ਜੀ।
ਠੀਕ ਹੈ, ਵੀ ਜਿਵੇਂ ਵਧੀਆ ਮੁਨਾਫਾ ਹੋਈ ਜਾਂਦਾ?
ਪੂਰਾ ਵਧੀਆ, ਪੂਰਾ। ਸਾਰਾ ਕੁਝ ਇਹਨਾਂ ਦੇ ਹੱਥ ਹੀ ਚੱਲਦਾ।
ਅੱਛਾ, ਤੇ ਦੇਖ ਸਕਦੇ ਹੋ ਲਾਲ ਡੱਬੀ ਆ ਗਈ ਹਨਾ?
ਹਾਂ। ਹਾਂ, ਇਹ ਲਾਲ ਡੱਬੀ ਆ ਗਈ।
ਇਹਦਾ ਵੀ ਕੱਦ ਕਾਠ ਬਹੁਤ ਆ ਹਨਾ?
ਹਾਂ।
ਇਹ ਵੀ ਪਲੂਣ ਆ ਬਾਈ?
ਇਹ ਵੀ ਪਲੂਣ ਸੂਈ ਵੀ ਆ।
ਅੱਛਾ, ਵੀ ਜਾਣੀ ਨਵੀਆਂ ਘਰ ਦੀਆਂ ਪੱਠਾਂ ਜ਼ਿਆਦਾ ਤਿਆਰ ਕਰਦੇ ਹੋ?
ਘਰ ਦੀਆਂ, ਘਰ ਦੀਆਂ, ਘਰ ਦੀਆਂ, ਹਾਂ।
ਠੀਕ ਹੈ, ਤੇ ਇੱਕੇ ਵਾਰੀ ਉਹ ਸਵਾਉਂਦੇ ਨੇ ਤੇ ਸਾਲ ਦੇ ਵਿੱਚ ਇੱਕ ਸੂਆ ਲੈਂਦੇ ਹੋ ਜਾਂ ਦੋ ਵੀਰੇ?
ਸਾਲ ਦੇ ਵਿੱਚ ਇੱਕ ਹੀ ਲੈਂਦੇ ਜੀ।
ਠੀਕ ਹੈ, ਜ਼ਿਆਦਾਤਰ ਕੱਤੇ ਦੇ ਵਿੱਚ ਸਵਾਉਂਦੇ ਹੋ ਜਾਂ ਆਪਣੇ?
ਕੱਤੇ ਦੇ ਵਿੱਚ।
ਅੱਛਾ, ਵੀ ਜ਼ਿਆਦਾਤਰ ਜਾਂ ਫੱਗਣ ਚੇਤ ਚ।
ਹਾਂ ਹਾਂ।
ਠੀਕ ਹੈ ਬਾਈ, ਤੇ ਚੰਗੀ ਕੁਆਲਿਟੀ ਦੀਆਂ ਬੱਕਰੀਆਂ ਨੇ, ਹੱਡਾਂ ਪੈਰਾਂ ਦੀਆਂ ਮਜ਼ਬੂਤ ਨੇ। ਛਾੜ
ਡੱਬੀਆਂ।
ਤੇ ਦੇਖ ਸਕਦੇ ਹੋ। ਤੇ ਇਹ ਆ ਗਈਆਂ ਚਿੱਟੀਆਂ ਡੱਬੀਆਂ ਹਨਾ?
ਹਾਂ ਹਾਂ।
ਆਹ ਕਾਲੀ ਡੱਬੀ ਆ ਤੇ ਲਾਲ ਡੱਬੀ ਆ।
ਆਹ ਲਾਲ ਡੱਬੀ ਆ।
ਇਹਨਾਂ ਦਾ ਵੀ ਸ਼ੌਕੀਨ ਸ਼ੌਂਕ ਕਰਦੇ ਹੋ ਬਾਈ?
ਇਹਨਾਂ ਨੇ ਪਹਿਲਾਂ ਤੋਂ ਹੀ ਆਏ ਲਾਲ ਡੱਬੀਆਂ ਦੇ।
ਅੱਛਾ, ਠੀਕ ਹੈ, ਤੇ ਗੁਲਾਬੀ ਕੰਨਾਂ ਦੇ ਵਿੱਚ ਹੈ ਹਨਾ?
ਹਾਂ। ਹਾਂ, ਇਹ ਗੁਲਾਬੀ ਦਾ ਪੰਜਾਬ।
ਤੇ ਦੇਖ ਸਕਦੇ ਹੋ ਚਿੱਟੇ ਡੱਬੇ ਬੱਕਰੇ ਵੀ ਬਾਈਆਂ ਦੇ ਬਹੁਤ ਮਸ਼ਹੂਰ ਹੋਏ ਨੇ ਹਨਾ?
ਹਾਂ ਹਾਂ।
ਤੇ ਰੰਗਾਂ ਦੇ ਸਾਰਿਆਂ ਦੇ ਸ਼ੌਕੀਨ ਹੋ ਬਾਈ?
ਇਹ ਲਾਲ ਡੱਬੀਆਂ ਦੇ ਤੇ ਲਾਲ ਸ਼ੇਰੀਆਂ ਦੇ, ਕਾਲੀਆਂ ਦੇ ਤੇ ਲਾਲਾਂ ਦੇ।
ਠੀਕ ਹੈ, ਤਿੰਨ ਚਾਰ ਰੰਗਾਂ ਵਿੱਚ ਜ਼ਿਆਦੇ ਸ਼ੌਕੀਨ ਹੋ।
ਹਾਂ, ਚਾਰ ਰੰਗ ਪੱਕੇ ਰੱਖ ਜ਼ਿਆਦੇ ਜ਼ਿਆਦੇ।
ਠੀਕ ਹੈ, ਤੇ ਇਹ ਲਾਲ ਡੱਬੀਆਂ ਜਾਂ ਬੱਕਰੀਆਂ ਇਹ ਵੀ ਪਲੂਣਾ ਨੇ ਜਾਂ ਦੂਜੇ ਸੂਏ ਨੇ?
ਆਹ ਦੂਜੇ ਸੂਈ ਵੀ ਆ, ਪਲੂਣਾ।
ਠੀਕ ਹੈ, ਤੇ ਦੇਖ ਸਕਦੇ ਹੋ ਬਾਈ ਨੱਕ ਮੂੰਹ ਬਹੁਤ ਚੰਗੇ ਨੇ ਹਨਾ, ਕੰਨ ਕੁੰਨ।
ਹਾਂ। ਇਹ ਛੇ ਦੰਦ ਹੋ ਗਈ ਹੋਊਗੀ। ਹਾਂ।
ਇਹੋ ਜਿਹੀਆਂ ਬੱਕਰੀਆਂ ਬਹੁਤ ਰੇਅਰ ਮਿਲਦੀਆਂ ਨੇ ਬਾਈ, ਮੇਲਿਆਂ ਦੇ ਵਿੱਚ ਜ਼ਿਆਦਾ ਦੇਖਣ ਨੂੰ ਮਿਲਦੀਆਂ ਨੇ।
ਬਾਕੀ ਜ਼ਿਆਦਾ ਮੇਲਿਆਂ ਤੇ ਲਿਆਉਣੇ ਆ ਅਸੀਂ, ਊਂ ਲੈ ਕੇ ਜਾਂਦੇ ਮੰਡੀਆਂ ਮੰਡੀਆਂ ਤੇ ਨਹੀਂ, ਮੰਡੀਆਂ ਤੇ ਨਹੀਂ ਜਾਂਦੇ।
ਠੀਕ ਹੈ, ਉਹ ਮੰਡੀਆਂ ਮੁੰਡੀਆਂ ਘੱਟ ਹੀ ਜਾਂਦੇ ਹੋ? ਠੀਕ ਹੈ, ਤੇ ਸਾਂਭ ਸੂਮ ਬਾਈ ਜੇਕਰ ਆਪਾਂ ਕਰੀਏ ਗੱਲ ਇਹਨਾਂ ਦੀ, ਕਿਵੇਂ ਕਰਦੇ ਹੋ?
ਸਾਂਭ ਬਸ ਘਰੇ ਹੀ ਬਸ ਦਾਣਾ ਪੱਕਾ।
ਅੱਛਾ, ਘਰੀ ਜ਼ਿਆਦਾਤਰ ਪਾਉਂਦੇ ਹੋ?
ਹਾਂ, ਦਾਣਾ ਪੱਕਾ, ਨੀਰਾ ਹੈਗਾ ਮੂੰਗੀ ਦਾ ਤੇ ਮੈਂ ਬਾਹਰੇ ਗੇੜਾ ਦੇ ਆਉਂਦੇ।
ਅੱਛਾ, ਸਿਆਲ ਦੇ ਵਿੱਚ ਵੀ ਮੂੰਗੀ ਦਾ ਨਹੀਂ?
ਸਿਆਲ ਦੇ ਵਿੱਚ ਪਊਗਾ।
ਠੀਕ ਹੈ ਜੀ, ਬਾਕੀ ਦਾਣਾ ਪੱਕਾ ਚੱਲਦਾ ਹਨਾ?
ਦਾਣਾ, ਹਾਂ, ਦਾਣੇ 12 ਮਹੀਨੇ 30 ਦਿਨ ਹੀ ਪਈ ਜਾਂਦੇ ਆ।
ਠੀਕ ਹੈ, ਛੱਡ ਦੋ ਬਾਈ, ਹੋਰ ਜੋੜੀ ਫੜ ਲਓ। ਤੇ ਜੋੜੀਆਂ ਜੋੜੀਆਂ ਬਾਈਆਂ ਦੀਆਂ ਦਿਖਾਵਾਂਗੇ ਤੁਹਾਨੂੰ। ਐਨ ਚੰਗੀ ਕੁਆਲਿਟੀ ਦੀਆਂ ਬੱਕਰੀਆਂ ਨੇ ਬਾਈ, ਪੁਰਾਣੇ ਸਮਿਆਂ ਤੋਂ ਵਿੱਚੋਂ ਚੱਲੀਆਂ ਆਉਂਦੀਆਂ ਨੇ। ਤੇ ਹੁਣ ਦਿਖਾਉਣੇ ਆ ਬਾਈ ਤੁਹਾਨੂੰ ਬਾਈਆਂ ਦੀਆਂ ਲੋਹੀਆਂ ਬੱਕਰੀਆਂ ਦਾ ਸ਼ੌਂਕ। ਤੇ ਬਾਈ ਜੀ, ਲੋਹੀਆਂ ਬੱਕਰੀਆਂ ਆਪਣੇ ਘਰ ਦੇ ਵਿੱਚ ਕਿੰਨੇ ਕੁ ਪੁਰਾਣੇ ਸਮੇਂ ਤੋਂ ਤੁਸੀਂ ਦੇਖਦੇ ਆ ਰਹੇ ਹੋ ਵੀ ਲੋਹੀਆਂ ਬੱਕਰੀਆਂ ਆਪਣੇ ਘਰ ਦੇ ਵਿੱਚ ਹੈਗੀਆਂ ਸੀ?
ਲੋਹੀਆਂ ਤਾਂ ਪਹਿਲਾਂ ਤੋਂ ਪੁਰਾਣੀਆਂ ਚੱਲਦੀਆਂ ਤੁਰੀਆਂ ਹੁੰਦੀਆਂ ਜੀ।
ਠੀਕ ਹੈ, ਵੀ ਜਿਵੇਂ ਤੁਸੀਂ ਸੁਰਤ ਸੰਭਾਲੀ ਤੁਹਾਡੇ ਘਰ ਦੇ ਵਿੱਚ ਕਿਹੋ ਜਿਹੇ ਰੰਗਾਂ ਦੀਆਂ ਬੱਕਰੀਆਂ ਹੁੰਦੀਆਂ ਸੀ ਸ਼ੁਰੂ ਦੇ ਵਿੱਚ?
ਹਾਂ, ਜ਼ਿਆਦਾ ਲੋਹੀਆਂ ਹੋ ਗਈਆਂ, ਕਾਲੀਆਂ ਹੋ ਗਈਆਂ। ਚੱਲ ਡੱਬੀਆਂ ਤਾਂ ਅਸੀਂ ਹੁਣ ਕਰਤੀਆਂ ਸੀਗੀਆਂ 4 ਸਾਲ ਦੀਆਂ, 4-5 ਸਾਲ ਦੀਆਂ।
ਠੀਕ ਹੈ, ਠੀਕ ਹੈ।
ਤੇ ਲੋਹੀਆਂ ਤੇ ਕਾਲੀਆਂ ਜ਼ਿਆਦਾ ਚੱਲਦੀਆਂ ਸੀਗੀਆਂ, ਜਾਂ ਸ਼ੇਰੀਆਂ, ਲਾਲ ਸ਼ੇਰੀਆਂ। ਹਾਂ, ਇਹ ਪੱਕੇ ਰੰਗ।
ਹਾਂ, ਜਿਹੜੀ ਸਹੀ ਗੱਲ ਹੈ, ਬਾਈਆਂ ਦੇ ਘਰ ਦੀ ਬੱਕਰੀ ਮਸ਼ਹੂਰ ਰਹੀ ਹੈ ਲੋਹੀ ਤੇ ਕਾਲੀ, ਹਨਾ?
ਹਾਂ
ਦੇਖ ਸਕਦੇ ਹੋ ਬਾਈ, ਆਹ ਬੱਕਰੀਆਂ ਇਹਨਾਂ ਦੀਆਂ ਮਾਵਾਂ ਹੋਣੀਆਂ ਉਹ।
ਹਾਂ ਹਾਂ ਹਾਂ।
ਇਹਨਾਂ ਦੇ ਵਿੱਚੋਂ ਬੱਕਰੀਆਂ ਦੀ ਬਾਈ ਸਿੰਗੀਆਂ ਦੇਖ ਲਓ, ਕੰਨਾਂ ਦੇ ਉੱਪਰ ਕੋਈ ਫਾਲਤੂ ਵਾਲ ਨਹੀਂ, ਪਿੰਡਿਆਂ ਦੇ ਉੱਪਰ ਬਾਈ। ਇਹ ਬਰੀਡਾਂ ਇੱਥੋਂ ਪਤਾ ਲੱਗਦਾ ਵੀਰੇ, ਬਰੀਕ ਬੱਕਰੀਆਂ ਪਲੂਣਾ ਹੀ ਨੇ ਪੱਠਾਂ ਵੀਰੇ।
ਪਲੂਣਾ ਪਲੂਣਾ।
ਦੇਖੋ ਵੀਰੇ, ਐਨ ਇੱਕੋ ਨਕਸ਼ੇ ਦੀਆਂ ਨੇ, ਹਨਾ?
ਹਾਂ ਹਾਂ, ਇੱਕੋ ਹੀ।
ਦੇਖ ਲਓ ਬਾਈ, ਪਛਾਣ ਨਹੀਂ ਸਕਦਾ ਕੋਈ। ਆਹ ਗੱਭਣ ਹੈ?
ਹਾਂ, ਇਹ ਗੱਭਣ ਕਰਾਈ ਆ।
ਅੱਛਾ, ਇਹ ਗੱਭਣ ਹੋ ਰਹੀ ਹੈ ਤੇ ਥੋੜੀ ਜਿਹੀ ਆਹ ਪੱਠ ਸੂਈ ਹੋਈ ਆ। ਤੇ ਦੇਖ ਸਕਦੇ ਹੋ ਬਾਈ, ਲੋਹੀਆਂ ਦੇ ਸ਼ੌਕੀਨ ਵੀ ਨੇ ਬਖਤਗੜ੍ਹ ਵਾਲੇ, ਦੇਖ ਸਕਦੇ। ਹੋਰ ਆਹ ਪੱਠ ਫੜ ਤੇ ਲੋਹੀਆਂ ਬਹੁਤ ਬੱਕਰੀਆਂ ਬਾਈਆਂ ਦੀਆਂ ਸਿਰੇ ਨੇ। ਤੇ ਆਹ ਪੱਠਾਂ ਦੋ ਹੋਰ ਆ ਗਈਆਂ, ਇਹ ਵੀ ਤੁਹਾਨੂੰ ਦਿਖਾਵਾਂਗੇ। ਤੇ ਦੇਖ ਸਕਦੇ ਹੋ ਬਾਈ, ਐਨ ਇੱਕੋ ਨਕਸ਼ੇ ਦੀਆਂ ਨੇ, ਹਨਾ?
ਇਹ ਵੀ ਲੋਹੀ ਨਕਸ਼ ਦੀਆਂ।
ਦੇਖੋ ਵੀਰੇ, ਐਨ ਨੱਕ ਮੂੰਹ ਪੱਠਾਂ ਦੇ ਕੋਈ ਸਿਆਣ ਨਹੀਂ ਸਕਦਾ। ਦੇਖੋ ਕਿੰਨੇ ਕਿੰਨੇ ਟਾਈਮ ਦੀਆਂ ਹੋਈਆਂ ਵੀਰੇ ਇਹ?
ਇਹ ਹੋ ਗਈਆਂ ਹੋਣਗੀਆਂ ਡੇਢ ਡੇਢ ਸਾਲ ਦੀਆਂ ਹੋ ਗਈਆਂ ਹੋਣਗੀਆਂ।
ਅੱਛਾ, ਦੋ ਦੋ ਦੰਦ ਕੱਢ ਗਈਆਂ।
ਹਾਂ, ਦੋ ਦੰਦ ਕੱਢੇ ਨੇ ਹਲੇ ਇਹਨਾਂ ਨੇ।
ਠੀਕ ਹੈ, ਦੋ ਦੋ ਦੰਦ ਕੱਢੇ ਨੇ ਬਾਈ, ਰੇਸ਼ਮੀ ਲੋਹਾ ਰੰਗ ਹੈ। ਦੇਖ ਸਕਦੇ ਹੋ, ਬਹੁਤ ਸ਼ਾਈਨਿੰਗ ਸ਼ੂਨਿੰਗ ਬਹੁਤ ਹੈ, ਹਨਾ? ਦੇਖ ਸਕਦੇ ਹੋ, ਆ ਵੀ ਹਾਨਣ ਇਹਨਾਂ ਦੀ।
ਇਹਨਾਂ ਦੀ ਆਲਣਾ ਇਹ ਸੂਈ।
ਅੱਛਾ, ਇਹ ਮਤਲਬ ਚੋਰੀਓਂ ਬੱਕਰਾ ਟੱਪ ਗਿਆ ਉਹ।
ਇਹ ਚੋਰੀਆਂ ਟੱਪ।
ਦੇਖ ਸਕਦੇ ਹੋ ਬਾਈ, ਕੰਨਾਂ ਕੁੰਨਾਂ ਦੀ ਤੇ ਸਿਰੀ ਬਹੁਤ ਪਤਲੀ ਹੈ ਨਾ ਪੱਠ ਦੀ।
ਹਾਂ ਹਾਂ।
ਦੇਖ ਸਕਦੇ ਹੋ ਬਾਈ, ਪਤਲੀ ਮੱਛੀ ਸਿਰ ਦੀ ਬੱਕਰੀ ਹੈ। ਦੇਖ, ਕਾਲੀ ਨਾਗਰੀ ਹੈ, ਹਨਾ?
ਹੁਣ ਬੱਚਾ ਰੱਖਿਆ ਗਾ ਲੋਹਾ।
ਇਹ ਹੁਣ ਰੱਖਿਆ ਬਾਈ।
ਇਹ ਬੱਚਾ ਹੁਣ ਰੱਖਿਆ ਬਰੀਡਿੰਗ।
ਤੇ ਇਹ ਦੇਖ ਸਕਦੇ ਹੋ ਬਾਈ, ਬਰੀਡਿੰਗ ਲਈ ਬੱਚਾ ਬਾਈਆਂ ਨੇ ਹੁਣ ਰੱਖਿਆ ਤੇ ਮੈਨੂੰ ਲੱਗਦਾ ਉੱਚੇ ਮੱਥੇ ਵਾਲਾ ਹੈ ਨਾ। ਹਾਂ, ਕੰਨ ਕੁੰਨ ਬਹੁਤ ਹੈ ਤੇ ਲੰਬਾ ਬਹੁਤ ਹੈ, ਲੈਂਥ ਦੇਖ ਸਕਦੇ ਹੋ ਬੱਚੇ ਦੀ।
ਕੰਨ ਬਹੁਤ
ਮੈਨੂੰ ਲੱਗਦਾ 2.5-3 ਮਹੀਨਿਆਂ ਦਾ ਹੋਊਗਾ।
ਹੈਗਾ ਹੈਗਾ ਜੀ।
ਦੇਖ ਸਕਦੇ ਹੋ ਬਾਈ। ਤੇ ਦੁੱਧ ਪੀਂਦਾ ਹਲੇ?
ਦੁੱਧ ਪੀਂਦਾ, ਹਾਂ।
ਇਹਦੀ ਮਾਂ ਵੀ ਘਰੀ ਆਪਣੇ?
ਮਾਂ ਵੀ ਹੈਗੀ ਆ, ਵਿੱਚ ਹੀ ਹੈ ਜੀ।
ਅੱਛਾ, ਵਿੱਚ ਹੀ ਹੈ। ਆਹ ਬੱਕਰੀ ਲਿਆਓ। ਦੇਖ ਸਕਦੇ ਹੋ ਬਾਈ, ਇਹ ਕਿੰਨੇ ਸੂਏ ਵੀਰੇ?
ਇਹ ਦੂਜੇ ਸੂਏ ਸੂਈ ਵੀ।
ਅੱਛਾ, ਇਹਦਾ ਵੀ ਕੰਨ ਕੁੰਨ ਬਹੁਤ ਬਰੀਕ ਹੈ, ਹਨਾ?
ਹਾਂ,
ਜਮੀ ਵਾਲ ਨਹੀਂ ਹੈਗਾ ਕੰਨਾਂ ਦੇ ਉੱਪਰ।
ਪਤਲੇ ਪਿੰਡੇ ਦੀ ਆ ਬੱਕਰੀ।
ਦੇਖ ਸਕਦੇ ਹੋ ਬਾਈ। ਤੇ ਜ਼ਿਆਦਾ ਮੋਟੀਆਂ ਬੱਕਰੀਆਂ ਦੇ ਸ਼ੌਕੀਨ ਹੋ ਜਾਂ ਪਤਲੀਆਂ ਦੇ?
ਨਹੀਂ, ਬਰੀਕ ਹੱਡੀ ਦੀ ਅਸੀਂ ਜ਼ਿਆਦਾ ਨਹੀਂ।
ਠੀਕ ਹੈ, ਤੇ ਹੁਣ ਕਈ ਕਹਿੰਦੇ ਨੇ ਮੋਟੀਆਂ ਬੱਕਰੀਆਂ ਵੱਧ ਦੁੱਧ ਦਿੰਦੀਆਂ।
ਮੋਟੇ ਵਾਲੀਆਂ ਦੁੱਧ ਹੀ ਨਹੀਂ ਦਿੰਦੀਆਂ।
ਅੱਛਾ, ਸਹੀ ਗੱਲ ਹੈ ਬਾਈ ਦੀ ਵੀ ਮੋਟੀ ਬੱਕਰੀ ਗੋਸ਼ਤਖੋਰੀ ਜ਼ਿਆਦਾ ਦੁੱਧ ਨਹੀਂ ਦਿੰਦੀ, ਹਨਾ?
ਇਹ ਜਾਨੀ ਇੱਥੇ ਹੀ ਕੱਢੀ ਜਾਂਦੀਆਂ ਨੇ ਜਿੰਨੀ
ਪਾਣੀ ਦਾ ਫਿਰੂਗਾ, ਗਰਮੀ ਦੇ ਮਹੀਨੇ ਦਾ ਰਾਜੀ ਨਹੀਂ ਹੁੰਦੀਆਂ।
ਅੱਛਾ।
ਜਿੰਨਾ ਸਮਾਂ ਦੁੱਧ ਦੇਣਗੀਆਂ।
ਠੀਕ ਹੈ ਜੀ।
ਰਾਜੀ ਨਹੀਂ ਹੁੰਦੀਆਂ ਇਹ।
ਵੀ ਜਾਨੀ ਜਦੋਂ ਬੱਕਰਾ ਟੱਪ ਗਿਆ, ਗੱਭਣਾਂ ਹੋ ਗਈਆਂ, ਫੇਰ ਰਾਜੀ ਹੋਣਗੀਆਂ।
ਕੱਤੇ ਸੁੱਤੇ ਚ ਜਾ ਕੇ, ਫੇਰ ਜਾ ਕੇ ਮਾੜਾ ਜਿਹਾ ਪਾਣੀ ਕਰਨ ਲੱਗਣਾ।
ਠੀਕ ਹੈ, ਵੀ ਊਂ ਨਹੀਂ ਰਾਜੀ ਹੁੰਦੀਆਂ ਇਹ। ਆਹ ਦੇਖ ਲਓ ਬਾਈ, ਐਨ ਖੁਰੀ ਪਈ ਐ, ਪਰ ਚਮਕ ਨਹੀਂ ਪਿੰਡੇ ਤੋਂ ਗਈ, ਚਾਹੇ ਜਿੰਨੀ ਮਰਜ਼ੀ ਲੱਸੀ ਹੈ, ਹਨਾ?
ਚਮਕ ਨਹੀਂ ਜਾਂਦੀ।
ਚਮਕ ਨਹੀਂ ਜਾਂਦੀ ਬਾਈ, ਜਿਹੜੀਆਂ ਬੱਕਰੀਆਂ ਦੁੱਧ ਵਾਲੀਆਂ ਨੇ। ਦੇਖ ਸਕਦੇ ਹੋ, ਇਹ ਸ਼ੌਕੀਨ ਬੱਕਰੀਆਂ ਬਾਈਆਂ ਦੀਆਂ। ਤੇ ਆਹ ਬੱਕਰਾ ਦਿਖਾਉਣੇ ਆ ਤੁਹਾਨੂੰ, ਬਹੁਤ ਸ਼ੌਕੀਨ ਬੱਕਰਾ ਹੈ ਤੇ ਰੰਗ ਬਹੁਤ ਰੇਅਰ ਜਿਹਾ ਹੈ ਨਾ, ਇਹ ਰੰਗ ਬਹੁਤ ਘੱਟ ਹੈ।
ਬਹੁਤ ਘੱਟ ਹੈ।
ਜਾਂ ਬਾਬੇ ਚੰਨ ਬਾਬੇ ਹੋਰਾਂ ਲਵੇ, ਦੀਨਾ ਨਗਰੀਆਂ ਲਵੇ, ਉਹ ਰੰਗ ਚੋਂ ਰੰਗ ਹੈ ਬਾਈ ਇਹ, ਜਿਵੇਂ ਸਾਹੀਵਾਲ ਗਾਈਆਂ ਹੁੰਦੀਆਂ ਨੇ ਪੀਲੀਆਂ, ਉਹ ਰੰਗ ਹੈ ਬਾਈ। ਤੇ ਕੰਨ ਦੇਖ ਸਕਦੇ ਹੋ, ਕਿੰਨਾ ਚੌੜਾ ਕੰਨ ਹੈ ਬੱਚੇ ਦਾ। ਤੇ ਘਰ ਦੀ ਬੱਕਰੀ ਤਿਆਰ ਕਰਿਆ?
ਵਿੱਚ ਹੀ ਤਾਂ।
ਬਹੁਤ ਸ਼ੌਕੀਨ ਹੈ ਹਨਾ। ਦੇਖ ਸਕਦੇ ਹੋ, ਚਿੱਟੀ ਅੱਖ ਹੈ, ਐਨ ਪਿਓਰ ਬੱਚਾ ਹੈ। ਤੇ ਚੁੱਗ ਦੇ ਚੱਕ ਗਿਆ ਹਨਾ ਦੰਦ?
ਜਾ ਕੇ ਦੋ ਦੰਦ ਪੂਰਾ ਹੋ ਗਿਆ।
ਹਾਂ, 16-17 ਮਹੀਨਿਆਂ ਦਾ ਹੋ ਗਿਆ।
ਹਾਂ।
ਠੀਕ ਹੈ ਬਾਈ, ਦੇਖ ਸਕਦੇ ਹੋ ਬੱਚਾ ਕੁਆਲਿਟੀ ਦਾ ਤੇ ਪੂੰਜੜ ਪਾਂਜੜ ਬਹੁਤ ਹੈ। ਦੇਖ ਸਕਦੇ ਹੋ ਬਾਈ।
ਹਾਂ, ਆ ਜਾ, ਹਾਂ, ਆ ਜਾ।
ਮਾਰ ਦੀ ਕੈਮਰਾ ਬੱਚੇ ਦੇ ਉੱਪਰ। ਤੇ ਹੋਰ ਫੜ ਲੈ, ਹੋਰ ਹੈਗੇ ਨੇ ਬੱਚੇ?
ਹਾਂ, ਹਾਂ, ਰੱਖੇ।
ਜਿਹੜੀ ਤਿੰਨ ਚਾਰ ਬੱਚੇ ਤਿਆਰ ਕਰ ਲਾਂਗੇ ਹੋ।
ਤਿਆਰ ਕਰਦੇ ਆ ਮਗਰ ਦੀ।
ਠੀਕ ਹੈ, ਵੱਡਾ ਬੱਕਰਾ ਫਿਰ ਸੇਲ ਸੂਲ ਕਰ ਦਾਂਗੇ।
ਘਰੇ ਖੜਾ।
ਅੱਛਾ, ਇਹਨਾਂ ਦਾ ਬਾਪ?
ਉਹਨਾਂ ਦਾ ਬਾਪ ਘਰੇ।
ਉਹਦਾ ਰੰਗ ਕਿਹੜਾ ਵੀਰੇ?
ਉਹ ਕਾਲਾ ਗਾ।
ਅੱਛਾ, ਐਨ ਪਿਓਰ ਕਾਲਾ।
ਪਿਓਰ ਕਾਲਾ।
ਠੀਕ ਹੈ, ਇਹਦੀ ਮਾਂ ਇਹ ਜੀ ਸੀ ਜਾਂ?
ਮਾਂ ਇਹ।
ਅੱਛਾ, ਭੂਰੀ।
ਭੂਰੀ ਸੀ।
ਠੀਕ ਹੈ।
ਆਹ ਲਾਲ ਡੱਬਾ ਆ ਗਿਆ।
ਅੱਛਾ, ਇਹ ਲਾਲ ਡੱਬਾ। ਆਹ ਦੇਖ ਲਓ ਬਾਈ।
ਲਾਲ ਡੱਬੇ ਬੱਕਰੇ ਦਾ।
ਨਾਭੀ ਡੱਬਾ ਜਿਹਾ ਰੰਗ ਹੈ ਤੇ ਬਹੁਤ ਸ਼ੌਕੀਨ ਆ, ਲੰਬਾ ਬਹੁਤ ਹੈ ਨਾ ਬੱਚਾ। ਉਹ 5-6 ਮਹੀਨਿਆਂ ਦਾ?
ਹੈਂ?
5-6 ਮਹੀਨਿਆਂ ਦਾ ਹੋਊਗਾ ਨਾ?
ਹੈਗਾ, ਹੈਗਾ।
ਤੇ ਖੀਰਾ, ਕੱਚਾ ਖੀਰਾ ਤੇ ਦੁੱਧ ਪੀਂਦਾ ਹਲੇ ਜਾਂ ਬਾਟੇ ਬੂਟੇ ਤੇ? ਬੱਕਰੀ ਨੂੰ ਚੁੰਗਦਾ ਹਲੇ?
ਬੱਕਰੀ ਨੂੰ, ਬੱਕਰੀ।
ਦੇਖ ਸਕਦੇ ਹੋ ਬਾਈ, ਬੱਕਰੀ ਨੂੰ ਬਾਈ ਕਹਿੰਦੇ ਚੁੰਗਦਾ ਹਲੇ ਬੱਚਾ, ਲਾਲ ਡੱਬਾ।
ਬਾਕੀ ਐਂ ਬੱਕਰੀਆਂ ਦੇ ਹਿਸਾਬ ਨਾਲ ਰੱਖੇ ਵੇ ਆ, ਜਿਵੇਂ ਲਾਲ ਡੱਬੀਆਂ ਲਾਲ ਡੱਬੀਆਂ ਤੇ ਛੱਡਦੇ ਆ, ਕਾਲਾ ਕਾਲੇ ਤੇ।
ਅੱਛਾ। ਐਵੇਂ ਛੱਡਦੇ?
ਤੇ ਲੋਹਾ ਲੋਹੇ ਤੇ, ਹਾਂ।
ਠੀਕ ਹੈ।
ਰੱਖੇ ਵੇ ਆ।
ਤਾਂ ਹੀ ਤਿੰਨ ਚਾਰ ਬੱਕਰੇ ਰੱਖਦੇ ਹੋ।
ਹਾਂ, ਹਾਂ।
ਠੀਕ ਹੈ।
ਚਾਰ ਪੰਜ ਬੱਕਰੇ ਹਮੇਸ਼ਾ ਹੀ।
ਤੇ ਇਹ ਕਾਲਾ ਆ ਗਿਆ ਹਨਾ?
ਹਾਂ, ਇਹ ਉੱਚੇ ਮੱਥੇ ਵਾਲਾ ਆ ਗਿਆ।
ਦੇਖ ਸਕਦੇ ਹੋ ਬਾਈ, ਜਿਵੇਂ ਪਾਕਿਸਤਾਨ ਦੇ ਵਿੱਚ ਮਸ਼ਹੂਰ ਆ ਹਨਾ। ਆ ਉੱਚਾ ਮੱਥਾ ਦੇਖ ਸਕਦੇ ਹੋ, ਸਿੰਗ ਕਿੰਨਾ ਮੋਟਾ ਜੜਾਂ ਦੇ ਵਿੱਚੋਂ।
ਮੋਟਾ ਤੇ ਬਾਕੀ ਚੌੜਾ।
ਹਾਂ, ਇੱਕੇ ਉਂਗਲ, ਉਂਗਲ ਵੀ ਇੱਕੇ ਪੈਂਦੀ ਆ ਸਿੰਗਾਂ ਵਿੱਚ।
ਬੱਚਾ ਹੀ ਹੈ।
ਬੱਕਰੀਆਂ ਤੇ ਪੈਣ ਲੱਗ।
ਦੇਖ ਸਕਦੇ ਹੋ ਬਾਈ।
ਪਿੰਜਰੇ 'ਚ ਰੋਕਦੇ ਇਹਨੂੰ ਬੱਕਰੀਆਂ ਤੋਂ।
ਸਾਈਡ ਤੇ ਲਾਇਆ ਹੋਇਆ ਬੱਚਾ।
ਠੀਕ ਹੈ, ਹਲੇ ਖੀਰਾ ਬੱਚਾ ਹੈ ਹਨਾ?
ਖੀਰਾ ਬੱਚਾ, ਹਾਂ।
ਕੰਨ ਬਹੁਤ ਹੈ ਹਨਾ ਜੀ। ਦਿਖਾ ਦੇ ਬਾਈ, ਕੈਮਰਾ ਮਾਰ ਦੇ।
ਬਾਕੀ ਨਾੜਾਂ ਬਰੀਕੀ ਬਰੀਕੀ ਬਹੁਤ।
ਹਾਂ, ਦੇਖ ਸਕਦੇ ਹੋ ਤੇ ਹਲੇ ਥੋੜਾ ਜਿਹਾ ਕੱਤੇ ਦੇ ਵਿੱਚ ਭਰੂ ਹਨਾ, ਰਾਜੀ ਹੋ ਜੂ ਐਨ ਪੂਰਾ।
ਮੇਲੇ ਵੇਲੇ ਪੂਰਾ ਤਿਆਰ ਕਰ ਦਾਂਗੇ।
ਹਾਂ, ਤੇ ਸਿੰਗ ਬਾਈ ਜਿਹੜਾ ਟ੍ਰੈਂਡ ਚੱਲਿਆ ਹੋਇਆ ਹੈ, ਬਾਈਆਂ ਨੇ ਉਹ ਚੀਜ਼ ਛੱਡਤੀ ਹੁਣ ਬੱਕਰੀਆਂ ਦੇ ਉੱਪਰ।
ਹਾਂ, ਉੱਚੇ।
ਦੇਖ ਸਕਦੇ ਹੋ, ਮੋਟਾ ਸਿੰਗ ਹੈ ਐਨ ਜੜਾਂ ਚੋਂ ਤੇ ਉੱਚਾ ਮੱਥਾ, ਪੱਗ ਵਾਲਾ ਕਹਿ ਦਿੰਦੇ ਨੇ ਜਿਹਨੂੰ। ਛੱਡ ਦੇ ਬਾਈ।
ਤੇ ਆ ਆ ਗਿਆ ਲੋਹਾ ਹਨਾ ਵੀਰੇ, ਪਿਓਰ ਪੱਕਾ ਲੋਹਾ ਕਹਿ ਦਿੰਦੇ ਨੇ ਜਿਹਨੂੰ।
ਹਾਂ, ਇਹ ਲੋਹਾ ਆ ਗਿਆ।
ਇਹ ਵੀ ਦੋ ਦੰਦ ਹੈ?
ਨਹੀਂ, ਇਹ ਚਾਰ ਦੇ ਚੱਕ ਗਿਆ।
ਅੱਛਾ, ਇਹ ਚਾਰ ਦੇ ਚੱਕ ਗਿਆ। ਤੇ ਬਰੀਕ ਬਹੁਤ ਆ ਬੱਚਾ ਹਨਾ, ਜਿਵੇਂ ਬਰੀਕ ਵਾਲਾਂ ਦੇ ਵਿੱਚ ਕਹਿ ਦਿੰਦੇ ਨੇ ਉਹ ਚੀਜ਼ ਆ।
ਬਰੀਕ ਬਹੁਤ ਆ,
ਤੇ ਸਿੰਗੀ ਸੁੰਗੀ ਬਹੁਤ ਵਧੀਆ ਬੱਤ ਦੀ ਹੈ, ਦੇਖ ਸਕਦੇ ਤੇ ਕੰਨ ਕੁੰਨ ਬਹੁਤ ਚੰਗਾ ਹੈ।
ਬਹੁਤ ਬਰੀਕ। ਸਿੰਗੀਆਂ ਸਾਰਿਆਂ ਦੀਆਂ ਸਾਡੇ ਬੱਚਿਆਂ ਦੀਆਂ ਐਵੇਂ।
ਤੇ ਜਾਣੀ ਤਿੰਨ ਚਾਰ ਰੰਗਾਂ ਦੇ ਵਿੱਚ ਬਰੀਡਰ ਛੱਡਦੇ ਹੋ, ਵੀ ਜਿਹੋ ਜਿਹੀ ਬੱਕਰੀ ਹੁੰਦੀ ਹੈ ਉਸ ਹਿਸਾਬ ਨਾਲ ਛੱਡ ਦਿੰਦੇ ਨੇ।
ਹਾਂ ਹਾਂ, ਬਸ ਉਹ ਜਿਹਾ ਛੱਡ ਦੇਣੇ।
ਠੀਕ ਹੈ। ਤੇ ਆ ਜਾ ਬਾਈ ਇੱਧਰ ਨੂੰ, ਬੱਕਰੀਆਂ ਹੋਰ ਦਿਖਾਉਂਦੇ ਆ ਤੁਹਾਨੂੰ। ਆ ਜਾਓ ਇੱਧਰ, ਸਾਰੀਆਂ ਦੇ ਕੈਮਰਾ ਮਾਰ ਦਿਓ ਇੱਕ ਵਾਰ। ਹੋਰ ਹੈਗੀਆਂ ਬੱਕਰੀਆਂ ਦਿਖਾਉਣ? ਹਾਂ, ਆ ਸਾਰੀਆਂ ਬੱਕਰੀਆਂ ਦਿਖਾ ਦਿਓ ਇੱਕ ਵਾਰ। ਤੇ ਰੰਗ ਤਾਂ ਬਹੁਤ ਨੇ ਬਾਈ, ਬਖਤਗੜ੍ਹ ਵਾਲੇ ਪੁਰਾਣੇ ਬੰਦੇ ਨੇ।
ਆਹ ਰੰਗ ਦਾ ਸੀਗਾ ਬੱਕਰਾ ਜਿਹੜਾ ਮਰਿਆ।
ਤੇ ਆ ਮਾੜਾ ਜਿਹਾ ਦਿਖਾਓ ਮਗਰਲੀ ਸਾਈਡ। ਤੇ ਇਹ ਰੰਗ ਹੈ ਇਹੋ ਜਿਹਾ ਸ਼ੇਰਾ ਕਹਿ ਰਹੇ ਸੀ ਤੁਸੀਂ ਜਿਹੜਾ।
ਹਾਂ, ਅਸੀਂ ਜ਼ਿਆਦਾ ਫੈਨ ਇਹਦੇ ਸੀਗੇ, ਲਾਲ ਸ਼ੇਰੇ ਦੇ।
ਅੱਛਾ, ਦੇਖ ਸਕਦੇ ਹੋ ਵੀਰੇ, ਲਾਲ ਸ਼ੇਰਾ ਹੈ ਨਾ ਉਹ ਦੂਜਾ।
ਇਹਦਾ ਬਾਪ ਮਰ ਗਿਆ ਸੀਗਾ।
ਠੀਕ ਹੈ।
ਹਾਂ,
ਇਹ ਰੰਗ ਤੁਹਾਨੂੰ ਜਾਣੀ ਬਹੁਤ ਪੁਰਾਣੇ ਸਮੇਂ ਤੋਂ ਹੀ ਚੱਲਿਆ ਆਉਂਦਾ।
ਜ਼ਿਆਦਾ ਪਹਿਲਾਂ ਤੋਂ ਹੀ ਚੱਲਦਾ ਆਉਂਦਾ ਸਾਡਾ ਰੰਗ। ਰੇਅਰ ਮਿਲਦਾ ਊਂ ਵੀ ਰੰਗ ਇਹ, ਆਮ ਰੰਗ ਛੇਤੀ ਦੀ ਮਿਲਦਾ ਨਹੀਂ ਗਾ।
ਠੀਕ ਹੈ। ਹਾਂ, ਲੋਹਾ ਸ਼ੇਰਾ ਹੈ ਨਾ ਜਿਵੇਂ।
ਲੋਹਾ ਲੋਹਾ, ਹਾਂਜੀ ਹਾਂ।
ਹਾਂ, ਤੇ ਦੇਖ ਸਕਦੇ ਹੋ ਬਾਈ, ਇਹ ਰੰਗ ਦੀਆਂ ਬੱਕਰੀਆਂ ਬਾਈ ਕਹਿੰਦਾ ਪੁਰਾਣੀਆਂ ਹੈਗੀਆਂ ਸੀ। ਤੇ ਆਹ ਲਾਲ ਡੱਬੀਆਂ, ਬਾਕੀ ਇਹ ਸਾਰੀਆਂ ਬੱਕਰੀਆਂ ਰੰਗ ਸਾਰੇ ਨੇ ਜਾਣੀ ਬਾਈਆਂ ਕੋਲ। ਤੇ ਇੱਧਰ ਬਾਕੀ ਸਾਰੀਆਂ ਦਿਖਾ ਦੇ,
ਆਹ ਚਿੱਟੀਆਂ ਵੀ ਆਉਂਦੀਆਂ।
ਸਾਰੇ ਰੰਗ ਨੇ ਬਾਈਆਂ ਕੋਲ। ਐਨ ਪੁਰਾਣੇ ਸਮਿਆਂ ਤੋਂ ਬਾਈ ਕੰਮ ਕਰਦੇ ਆ ਰਹੇ ਨੇ। ਤੇ ਬਖਤਗੜ੍ਹ ਵਾਲੇ ਉਹ ਮੱਖੀ ਚੀਨੀਆਂ ਦਿਖਾਉਣੀਆਂ ਜੀ ਆਪਾਂ ਇੱਕ।
ਉਹ ਵੀ ਦਿਖਾ ਦੇ।
ਆਜੋ ਉੱਥੇ ਆਜੋ ਆਜੋ। ਆਹ ਦੇਖ ਲਓ ਬਾਈ, ਪੇਟੀ ਦੇਖ ਲਓ ਨਾ ਕਿੱਡੀ ਆ ਬੱਕਰੀ ਦੀ, ਦੇਖ ਸਕਦੇ ਹੋ।
ਹਾਂ, ਇਹ ਪੁਰਾਣੀ ਬੱਕਰੀ
ਤੇ ਤੁਹਾਡੇ ਬੁੜੇ ਵੀ ਜਾਣੀ ਤੁਹਾਨੂੰ ਤਾਂ ਹੁਣ ਪਤਾ ਵੀ ਜ਼ਿਆਦਾਤਰ ਕਿਹੋ ਜਿਹੀ ਬੱਕਰੀ ਦੇ ਸ਼ੌਕੀਨ ਸੀ।
ਮਤਲਬ ਕਿ ਪੂਰੀ ਪੂਰਾ ਕਾਲੀ ਬੱਕਰੀ ਦਾ ਰੰਗ ਦੇਖਦੇ ਸੀਗੇ ਤੇ ਬਾਕੀ ਪੇਟਾ ਇਹਦਾ ਵੱਡਾ ਦੇਖਦੇ ਸੀਗੇ।
ਠੀਕ ਹੈ। ਅੱਛਾ, ਵੀ ਇਹੋ ਜਿਹੀਆਂ ਚੀਜ਼ਾਂ ਦੇ ਕੱਦ ਕਾਠ ਵਧੀਆ ਹੋਊ ਬੱਕਰੀ ਦਾ।
ਹਾਂ ਹਾਂ ਹਾਂ, ਕੱਦ ਕਾਠ,
ਤੇ ਥਣ ਚੱਡਾ ਕਿਹੋ ਜਿਹਾ ਪਸੰਦ ਕਰਦੇ ਸੀ?
ਥਣ ਚੱਡੇ ਨੂੰ ਮਤਲਬ ਕਿ ਜ਼ਿਆਦਾ ਹੀ ਦੇਖਦੇ ਸੀ, ਦੁੱਧ ਦੇਖਦੇ ਸੀ ਜ਼ਿਆਦਾ।
ਅੱਛਾ,
ਜਦੋਂ ਬੋਕ ਰੱਖਣਾ ਸੀ ਵੀ ਦੇਖਦੇ ਹਾਂ, ਬੋਕ ਰੱਖਦੇ ਹਾਂ, ਕੋਈ ਵੀ ਰੱਖਦੇ ਹਾਂ ਵੀ ਜ਼ਿਆਦਾ ਦੁੱਧ ਦੇਖਦੇ ਹਾਂ।
ਠੀਕ ਹੈ। ਠੀਕ ਹੈ ਜੀ, ਮੇਨ ਚੀਜ਼ ਬੱਕਰੀ ਦੁੱਧ ਵਾਸਤੇ ਪਾਲੀ ਜਾਂਦੀ ਹੈ, ਵੀ ਜੇ ਦੁੱਧ ਨਾ ਦਿੱਤਾ ਫਿਰ ਰੱਖੀ ਦਾ ਵੀ ਕੀ ਫਾਇਦਾ।
ਹਾਂ, ਦੁੱਧ ਵਾਸਤੇ, ਹਾਂ ਹਾਂ, ਰੱਖੀ ਦਾ ਕੋਈ ਫਾਇਦਾ ਨਹੀਂ। ਹਾਂ,
ਠੀਕ ਹੈ ਬਾਈ, ਇਹ ਬੱਕਰੀ ਬਾਈਆਂ ਦੀ ਪੁਰਾਣੀ ਹੈ।
ਇਹ ਪੁਰਾਣੀ ਬੱਕਰੀ ਹੈ, ਹੋਊਗੀ ਘੱਟੋ ਘੱਟ
ਤੇ ਦੇਖ ਲਓ ਫਰੇਮ ਦੇਖ ਲਓ ਤੇ ਨਾੜ ਦੇਖ ਲਓ ਬੱਕਰੀ ਦੀ ਕਿੱਡੀ ਉਹ ਹੈ।
ਇਹ ਹੋਊਗੀ 17 18 ਸੂਏ ਹੋਊਗੀ ਘੱਟੋ ਘੱਟ, 17 18 ਸੂਏ ਹੋਊਗੀ।
ਹੈਂ?
ਹੁਣ ਫੇਰ ਗੱਭਣ ਹੋਈ ਵੀ ਹੈ ਇਹ।
ਅੱਛਾ ਜੀ, 17 18 ਸੂਏ ਬਾਈ ਦੇਖ ਸਕਦੇ ਹੋ।
ਦੰਦ ਹੈ ਨਹੀਂ ਇਹਦੇ ਮੂੰਹ 'ਚ ਹੁਣ ਕੋਈ ਵੀ।
ਤੇ ਨਾੜ ਬਹੁਤ ਮੋਟੀ ਆ ਯਾਰ ਹਨਾ ਦੁੱਧ ਵਾਲੀ।
ਨਾੜ ਦੁੱਧ ਵਾਲੀਆਂ ਨਾੜਾਂ ਨੇ ਇਹਦੇ, ਤੇ ਚੱਡੇ ਤੇ ਵੀ ਨਾੜਾਂ ਆ।
ਹਾਂ, ਬਹੁਤ ਬੱਕਰੀ
ਦੰਦ ਹੈ ਨਹੀਂ ਇਹਦੇ ਮੂੰਹ 'ਚ ਜਮਾ ਵੀ, ਹੁਣ ਸਾਫ਼ ਕਰ ਗਈ ਇਹ।
ਦੇਖ ਲਓ ਬਾਈ, ਜਮਾ ਬੋਡੀ ਬੱਕਰੀ ਹੈ ਤੇ ਕੋਈ ਕਹਿ ਨਹੀਂ ਸਕਦਾ ਵੀ ਬੋਡੀ ਹੈ।
ਹੁਣ ਦੁਬਾਰਾ ਗੱਭਣ ਕਰਾਈ ਵੀ ਹੈ। ਕਹਿ ਨਹੀਂ ਸਕਦਾ, ਖੁਰਾਕ ਵਾਲੀ ਹੈ ਇਹਦੀ।
ਦੇਖ ਲਓ ਵੀਰੇ। ਤੇ ਗੱਭਣ ਆ ਹੁਣ ਬਾਈ ਕਹਿੰਦਾ 17 18 ਸੂਏ ਹੋ ਗਈ, ਮੈਨੂੰ ਲੱਗਦਾ 13 14 ਸਾਲ ਦੀ ਉਮਰ ਹੋ ਗਈ ਹੋਣੀ।
ਮੌਜ ਨਾਲ।
ਠੀਕ ਆ, ਤੇ ਹੋਰ ਆਹ ਆ ਗਈਆਂ ਨਾ ਮੱਖੀਆਂ ਚੀਨੀਆਂ।
ਆਹ ਚਿੱਟੇ ਲਾਣਾ ਜੀ ਲਾਲ।
ਦੇਖ ਲਓ ਵੀਰੇ, ਮੱਖੀ ਚੀਨੀ ਰੰਗ ਵੀ ਬਾਈਆਂ ਕੋਲ ਰੰਗ ਸਾਰੇ ਹੀ ਮਿਲ ਜਾਣਗੇ। ਆਹ ਦੇਖ ਲਓ, ਇਹ ਪਲੂਣਾ ਨੇ ਬਾਈ।
ਇਹ ਪਲੂਣਾ ਸੂਈਆਂ ਵੀ ਆ, ਹਾਂ।
ਦੇਖ ਸਕਦੇ ਹੋ ਬਾਈ, ਮੋਹ ਬਹੁਤ ਕਰਦੀਆਂ ਨੇ, ਹੱਥ ਫੇਰੀ ਕਰਦੇ ਨੇ ਬਾਈ। ਦੇਖ ਸਕਦੇ ਹੋ ਪਲੂਣਾ ਪੱਠਾਂ ਨੇ ਬਾਈ, ਚੀਨੀਆਂ ਸ਼ੇਰੀਆਂ ਵੀ ਕਹਿ ਦਿੰਦੇ ਆ, ਮੱਖੀ ਚੀਨੀਆਂ ਵੀ ਕਹਿ ਦਿੰਦੇ ਨੇ ਹਨਾ। ਪਾਕਿਸਤਾਨ ਦੇ ਵਿੱਚ ਬਹੁਤ ਹੈ ਹਨਾ ਇਹ ਰੰਗ।
ਪਾਕਿਸਤਾਨ ਬਹੁਤ ਆ।
ਹਾਂ, ਤੇ ਬਹੁਤ ਸ਼ੌਕੀਨ ਲਾਲ ਮੱਖੀਆਂ ਚੀਨੀਆਂ ਬੱਕਰੀਆਂ ਨੇ ਇਹ ਬਾਈ। ਤੇ ਹੋਰ ਹੈਗੀਆਂ ਬੱਕਰੀਆਂ ਦਿਖਾਉਣ ਵਾਲੀ?
ਬੱਕਰੀਆਂ ਬੈਠੀਆਂ ਤੇ
ਹਾਂ, ਆਹ ਪੱਠ ਨਹੀਂ ਦਿਖਾਈ, ਆਹ ਦਿਖਾ ਦੀ ਪੱਠ।
ਆ ਵੱਡੀ ਬੱਕਰੀ। ਇਹ ਵੀ ਰਹਿੰਦੀ
ਆ ਜਾ। ਆਹ ਦੇਖ ਲਓ ਬਾਈ, ਇਹ ਤਾਂ ਰਹੇ ਗਈ ਤੀ। ਕਿੰਨੇ ਹੈ ਇੰਚ ਹਾਈਟ ਹੈ ਬਾਈ ਦੀ?
41 ਪਲੱਸ ਹੋ ਗਈ।
41 ਪਲੱਸ।
ਹਾਂ
ਦੇਖ ਸਕਦੇ ਹੋ ਬਾਈ, ਘੋੜੀ ਜਿਵੇਂ ਘੋੜੀ ਖੜਦੀ ਹੁੰਦੀ ਉਵੇਂ ਖੜਦੀ ਹੈ ਹਨਾ।
ਹਾਂ ਹਾਂ।
ਦੇਖੋ ਬਾਈ ਸਿੰਗੀ ਸੁੰਗੀ।
ਇਹ ਮੰਨ ਲਾ 2 ਮਹੀਨੇ ਦੀ ਗੱਭਣ ਕਰਾ ਦੀ, ਚਾਰ ਦੰਦ ਦੇ ਕਰਾ ਦੀ।
ਠੀਕ ਹੈ ਯਾਰ, ਆ ਭਾਦੋ ਭੂਦੋ ਚ ਕਰਾਉਂਦੇ ਫਿਰ ਤਾਂ ਚੱਕ ਜਾਂਦੀ ਜਮੀ ਉੱਪਰ ਹਨਾ।
ਹੋਰ ਚੱਕ ਕਾਠ ਵਾਲੇ ਹੋਰ ਵੀ ਬਹੁਤ ਕਰਦੇ ਨੇ।
ਠੀਕ ਹੈ, ਤੇ ਹੁਣ ਭਰ ਗਈ ਬਾਈ, ਚਾਰ ਦੰਦ ਪੱਠ ਹੈ।
ਹਾਂ,
ਤੇ ਬਹੁਤ ਸ਼ੌਕੀਨ ਬਾਈ ਇਹੋ ਜਿਹੀਆਂ ਬੱਕਰੀਆਂ ਰੱਖਦੇ ਨੇ ਤੇ ਇਹਨਾਂ ਨੂੰ ਚੰਗੀ ਖੁਰਾਕ ਪਾਉਂਦੇ ਨੇ ਵੀ ਤਾਂ ਕਿ ਕੱਦ ਕਾਠ ਵਧੀਆ ਕਰ ਜਾਣ। ਠੀਕ ਹੈ, ਤੇ ਇੱਕ ਆਹ ਬੱਕਰੀ ਆ ਗਈ ਹਨਾ।
ਬਾਕੀ ਇਹ ਵੀ ਪੁਰਾਣੀ ਹੈ ਬੱਕਰੀ, ਇਹ ਵੀ ਪਹਿਲਾਂ
ਦੇਖ ਸਕਦੇ ਹੋ ਬਾਈ, ਲਾਲ ਡੱਬਾ ਜਿਹਾ ਰੰਗ ਹੈ। ਦੇਖ ਸਕਦੇ ਬਈ ਜ਼ਿਆਦਾਤਰ ਐਵਰੇਜ ਕਿੰਨੇ ਦੁੱਧ ਦੀ ਰਹੀ ਆਪਣੇ ਘਰ ਦੇ ਵਿੱਚ?
ਨਾਲੇ ਇਹ ਬੱਕਰੀ ਦੇ ਅੱਜ ਤੱਕ ਪੱਠੇ ਦਿੱਤੀਆਂ ਜਾਂਦੀਆਂ ਦਿੱਤੀਆਂ ਨੇ। ਦੁੱਧ ਦੀ ਤਾਂ ਐਂ ਮੰਨ ਲਾ ਵੀ ਇਹ ਜਿਹੜੀ ਇਹ ਇਸ ਟਾਈਮ 6 ਪਲੱਸ ਹੀ ਆ।
ਹੂੰ ਹੂੰ 6 ਕਿਲੋ।
ਹਾਂ, ਬਾਹਰਲੇ ਚਰੇ ਤੇ ਜੇ ਉਹ ਸਾਂਭਣੀ ਹੋਵੇ ਫਿਰ ਤਾਂ ਆਰਾਮ ਨਾਲ ਕੱਢ ਦਿੰਦੀ ਆ।
ਅਗਲਾ ਕਹਿ ਦਿੰਦਾ ਸੀ, ਗੱਲ ਬਹੁਤ ਦੂਰ ਵਗ ਜਾਂਦੀ ਆ।
ਅੱਛਾ ਜੀ। ਹਾਂ, ਤੇ ਬਾਈ
ਥਣ ਚੱਡਾ ਬਹੁਤ ਭਾਰਾ ਲੱਗਿਆ ਵਾ ਬੱਕਰੀ ਦੇ ਬਾਕੀ ਦੇ।
ਅੱਛਾ ਜੀ, ਤੇ ਕਿੰਨੇ ਕੁ ਸੂਏ ਹੋ ਗਈ ਬਾਈ?
ਹਾਂ, ਇਹ ਵੀ ਉਹਨੇ ਕੁ ਸੂਈ ਹੋ ਗਈ, ਵੱਡੀ ਬੱਕਰੀ ਵੀ।
ਅੱਛਾ, ਵੀ ਜਾਨੀ ਸਾਂਭ ਕੇ ਰੱਖੀ ਹੈ, ਵੇਚੀ ਨਹੀਂ ਹੈਗੀ।
ਹਾਂ, ਇਹ ਦੋਵੇਂ ਵੇਚਣੀਆਂ ਨਹੀਂ ਹੈਗੀਆਂ, ਚਾਹੇ ਕੁਛ ਵੀ ਪੈਸੇ ਸਾਨੂੰ ਬਹੁਤ ਪੈਸੇ ਮਿਲ ਜੇ, ਦੋਵੇਂ ਵੇਚੀਆਂ ਨਹੀਂ ਅਸੀਂ।
ਠੀਕ ਹੈ, ਤੇ ਨੱਕ ਨੁੱਕ ਜਮੀ ਸੇਮ ਨੇ ਹਨਾ ਬੱਕਰੀ?
ਹਾਂ, ਸੇਮ ਆ, ਸੇਮ। ਹਾਂ,
ਹਾਂ, ਇਹ ਦੋ ਬੱਕਰੀਆਂ ਬਾਈਆਂ ਦੀਆਂ ਪੁਰਾਣੀਆਂ ਨੇ ਬਾਈ ਜੀ। ਬਾਈ ਕਹਿੰਦੇ ਜਿੰਨੇ ਮਰਜ਼ੀ ਪੈਸੇ ਦੇ ਦੇ ਕੋਈ, ਪਰ ਵੇਚਣੀਆਂ ਨਹੀਂ ਹੈਗੀਆਂ ਹਨਾ।
ਵੇਚਦੇ ਨਹੀਂ ਬੱਕਰੀ, ਬੱਚਿਆਂ ਖਾਤਰ ਰੱਖੀਆਂ ਹੋਈਆਂ। ਇਹ ਲਾਲ ਡੱਬਾ ਬੱਚਾ ਇਹਦਾ ਜਿਹੜਾ ਦਿਖਾਇਆ ਸੀ ਆਪਾਂ ਵੀਡੀਓ ਦੇ ਵਿੱਚ।
ਠੀਕ ਹੈ। ਅੱਛਾ, ਵੀ ਜਾਨੀ ਬਹੁਤ ਹੋਣੀਆਂ ਇਹਨਾਂ ਦੀਆਂ ਵਿੱਚ ਪੱਠਾਂ ਹਨਾ।
ਹਾਂ ਹਾਂ, ਬਹੁਤ ਆ, ਬਹੁਤ, ਹਾਂ।
ਠੀਕ ਹੈ, ਤੇ ਬਾਈ ਆਹ ਦੋ ਬੱਕਰੀਆਂ ਦੀ ਖਾਨਦਾਨੀ ਬਹੁਤ ਚੱਲਦੀ ਆ ਰਹੀ ਹੈ ਬਾਈਆਂ ਲਵੇ। ਤੇ ਬੱਕਰੀਆਂ ਤਾਂ ਬਹੁਤ ਨੇ ਬਾਈ, 40-50 ਬੱਕਰੀਆਂ ਬਾਈ ਲੈ ਕੇ ਆਏ ਨੇ। ਤੇ ਬਹੁਤ ਧੰਨਵਾਦ ਬਾਈਆਂ ਦਾ। ਤੇ ਹੋਰ ਕੁਝ ਬਾਈ ਨਵੇਂ ਬੰਦਿਆਂ ਨੂੰ ਕੀ ਕੁਝ ਕਹਿਣਾ ਚਾਹੁੰਦੇ ਹੋ ਵੀ ਕਿਹੋ ਜਿਹੀ ਬੱਕਰੀ ਰੱਖੋ?
ਨਵੇਂ ਬੰਦੇ ਨੂੰ ਕਹਿਣਾ ਚਾਹੁੰਦਾ ਜੀ, ਵਧੀਆ ਸਾਂਭ ਕਰਨ ਆਪਦੇ ਪਸ਼ੂਆਂ ਦੀ, ਜਿੰਨੇ ਵੀ ਥੋੜੇ ਪਸ਼ੂ ਥੋੜਿਆਂ ਤੋਂ ਕੰਮ ਚਲਾਓ, ਵੀ ਜ਼ਿਆਦਾ ਬਾਹਲੇ ਪਸ਼ੂਆਂ ਦੀ ਲੋੜ ਨਹੀਂ ਹੈਗੀ ਇਹਦੇ 'ਚ।
ਹਾਂਜੀ ਹਾਂ, ਠੀਕ ਹੈ।
ਥੋੜੇ ਥੋੜੇ ਹੌਲੀ ਹੌਲੀ ਪੌੜੀਆਂ ਤਾਂ ਨੂੰ ਚੜ੍ਹਦੇ ਜਾਓ।
ਹਾਂ, ਵੀ ਜਿਉਂ ਜਿਉਂ ਤੁਹਾਨੂੰ ਨੌਲੇਜ ਆਊਗੀ ਉਹ ਜੇ 100
ਹਾਂ ਹਾਂ,
ਮੈਂ ਕਰਨਾ ਪਹਿਲਾਂ ਕੰਮ
200 ਕਰ ਲਓ।
ਹਾਂ।
ਦੇਖਣਾ।
ਠੀਕ ਹੈ, ਤੇ ਬਹੁਤ ਵਧੀਆ ਗੱਲਾਂ ਬਾਤਾਂ ਬਾਈਆਂ ਦੀ। ਤੇ ਇੱਕ ਵਾਰ ਨੰਬਰ ਜ਼ਰੂਰ ਬੋਲ ਦਿਓ ਆਪਣਾ। ਹਾਂਜੀ,
94642 18729, 94642 18729।
ਤੇ ਧੰਨਵਾਦ ਬਾਈ ਦਾ। ਬਾਕੀ ਵੀਡੀਓ ਦੇ ਵਿੱਚ ਤੁਹਾਨੂੰ ਨੰਬਰ ਮਿਲ ਜੂਗਾ। ਤੇ ਜੇ ਕਿਸੇ ਬਾਈ ਨੇ ਬੱਚੇ ਬੁੱਚੇ ਲੈਣੇ ਹੋਣ, ਹੁਣ ਤਾਂ ਮਤਲਬ ਸੇਲ ਹੋ ਗਏ ਹੋਣੇ ਹਨਾ ਬੱਚੇ ਆਪਣੇ।
ਬੱਚੇ ਹਾਂ, ਹੁਣ ਵਾਲੇ ਤਾਂ ਸੇਲ ਹੋ ਗਏ। ਹਾਂ
ਤੇ ਹੁਣ ਅੱਸੂ ਕੱਤੇ ਚ ਬਾਈਆਂ ਦੀਆਂ ਬੱਕਰੀਆਂ ਦੁਬਾਰਾ ਸੂ ਪੈਣਗੀਆਂ, ਉਦੋਂ ਬੱਚੇ ਬੁੱਚੇ ਦੇ ਦੇਣਗੇ ਹਨਾ।
ਹਾਂ, ਉਹਦੇ ਸੇਲ ਕਰ ਦਾਂਗੇ।
ਤੇ ਬੱਕਰੀ ਬੁੱਕਰੀ ਵੀ ਦੇ ਦੋਗੇ ਜੇ ਕੋਈ ਸ਼ੌਕੀਨ ਬੰਦੇ ਨੇ ਲੈਣੀ ਹੋਵੇ?
ਹਾਂ, ਕੋਈ ਲੈਣ ਵਾਲਾ ਜਾਂ ਦੇ ਦਾਂਗੇ, ਕੋਈ ਗੱਲ ਨਹੀਂ।
ਠੀਕ ਹੈ ਬਾਈ, ਧੰਨਵਾਦ ਬਾਈ ਦਾ। ਬੱਕਰੀ ਦੇ ਦੇਣਗੇ ਜੇ ਕੋਈ ਸ਼ੌਂਕੀ ਬੰਦਾ ਲੈਣਾ ਚਾਹੁੰਦਾ ਹੋਊਗਾ। ਤੇ ਧੰਨਵਾਦ ਵੀਰੇ ਬਹੁਤ ਬਹੁਤ।
ਠੀਕ ਹੈ ਜੀ।
ਛੱਡ।